ਬਾਕੀ ਹੋਰ ਪਿੰਡ ਦੀ ਹੋਣੀ ਆ?
ਹਾਂਜੀ।
ਹੋਰ ਪਿੰਡ ਦੀ ਹੋਣੀ ਆ?
ਨਹੀਂ, ਇਹ ਸਾਰਾ ਗੱਗੋਵਾਲੀ ਦਾ ਰਕਬਾ ਹੀ ਆ।
ਤੇ ਬਾਕੀ ਹੋਰ ਪਿੰਡ ਦੂਜਾ ਵੀ ਹੋਣਾ ਲੱਗੇ?
ਉਹ ਪਿਛਲੇ ਪਿੰਡੋਂ ਆਈ।
ਉਧਰ ਆ। ਚੱਲ ਆ ਕਰੀਏ।
ਇਹ ਗੱਗੋਵਾਲੀ।
WhatsApp ਤੇ ਮੈਸੇਜ।
ਇਹ WhatsApp ਚੱਲਦਾ ਹੈ।
ਕਿੱਲੇ ਕਹਿ ਸਕਦੇ 70 ਦੇ ਕਰੀਬ। 320।
320।
76 ਜੋ।
76 5 79।
5 79।
76।
ਹਾਂਜੀ।
ਇਹ ਆ ਗਿਆ। ਆ ਪਾ ਮੇਰਾ ਪੁੱਤ, ਜਿੰਨੀ ਹੈਗਾ ਆ ਮੈਂ ਹੈਲਪ ਕਰਦੀ ਆ ਗਿਆ।
ਇਹ ਗੱਗੋਵਾਲੀ ਪਿੰਡ ਹੈ ਜੀ।
ਨਾਮ ਸੁਖਦੇਵ ਸਿੰਘ ਆ ਤੇ ਪਿੰਡ ਵਿਰਕ ਆ। ਤੇ ਜਿਹੜੀ ਕਣਕ ਸੀ ਇੱਥੇ ਠੇਕੇ ਤੇ ਲਈ ਸੀ ਗਾੜੀ, 20 ਕਿੱਲੇ ਕਣਕ ਇਹ ਸੜ ਗਈ ਇੱਥੋਂ ਤੇ 40 ਕੁ ਲੱਖ ਦਾ ਨੁਕਸਾਨ ਹੋ ਗਿਆ।
ਪਤਾ ਲੱਗਾ ਜੀ ਕਿੱਦਾਂ ਕਣਕ ਨੂੰ ਅੱਗ ਲੱਗੀ?
ਪਤਾ ਨਹੀਂ ਲੱਗਾ।
ਇਹ ਭਾਜੀ ਪਿਛਲੇ ਪਿੰਡ ਤੋਂ ਆਈ।
ਤੇ ਕਿੱਦਾਂ ਮਤਲਬ ਕਿੰਨੇ ਕੁ ਕਿੱਲੇ ਸਾਡੀ ਸਾਰੇ ਪਿੰਡ ਦੀ ਕਣਕ ਪਾਪਾ ਜੀ?
ਸਾਰੀ ਤੇ ਹੋਣੀ ਆ 50-60 ਕਿੱਲੇ ਹੋਣੀ ਆ ਇੱਥੇ।
8 ਕਿੱਲੇ ਹੋ ਗਈ ਆ।
ਕਿੱਦਾਂ ਕਾਬੂ ਪਾਇਆ ਗਿਆ ਜੀ?
ਬੜੀ ਦੂਰ ਕਾਬੂ ਕਾਹਦਾ ਪਾਇਆ ਯਾਰ, ਸੂਆ ਨਾ ਹੁੰਦਾ ਤੇ ਕਾਬੂ ਪੈਣੀ ਨਹੀਂ।
ਆਪੇ ਹੀ ਕੀਤਾ, ਫਾਇਰ ਬ੍ਰਿਗੇਡ ਨਹੀਂ ਆਈ?
ਨਹੀਂ, ਮਤਲਬ ਆਪ ਹੀ ਲੋਕਾਂ ਨੇ ਕੀਤਾ।
ਆਪ ਹੀ ਲੋਕ।
ਹਾਂ।
ਸਰਕਾਰ ਫਾਇਰ ਬ੍ਰਿਗੇਡ ਤੱਕ ਨਹੀਂ ਪੁੱਜੀ?
ਨਹੀਂ, ਕੋਈ ਨਹੀਂ।
ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ।
ਪਿੰਡ ਮੁਗਲ ਨਾਰਮਾ ਵਾ, ਮੁਗਲ ਆ। ਅਸੀਂ ਗੱਗੋਵਾਲੀ ਪਿੰਡ ਦੇ ਵਿੱਚ ਠੇਕੇ ਤੇ ਪੈਲੀ ਲਈ, ਉੱਥੇ 7 ਕਿੱਲੇ ਪੈਲੀ ਸਾਡੀ ਠੇਕੇ ਦੀ, ਉਹ ਸੜੀ ਕਣਕ ਵਿੱਚ।
ਹੋਰ ਪਿੰਡ ਦੀ ਟੋਟਲ ਕਿੰਨੀ ਕਣਕ ਸੜ ਗਈ?
ਤੇ ਨਹੀਂ, ਸਾਡੇ ਇਸ ਪਿੰਡ ਦਾ ਪਤਾ ਕਿੰਨੇ, ਬਾਹਰ ਦੇ ਪਿੰਡ ਦੇ, ਅਸੀਂ ਦੂਰੋਂ ਪਿੰਡੋਂ ਆਣ ਕੇ ਪੈਲੀ ਲਈ ਇੱਥੇ ਠੇਕੇ।
ਠੇਕੇ ਲਈ ਜ਼ਮੀਨ ਸਰ?
ਹਾਂ, ਹਾਂਜੀ।
30 ਕਿੱਲੇ ਦਾ ਜ਼ਮੀਨ ਉੱਤੇ ਆ। ਕਿਹੜੀ?
ਆਹ ਜਿਆਦੀ ਆ, ਜਿਆਦੀ ਪੈਲੀ। ਸਾਰੇ ਠੇਕੇ ਵਾਲੇ ਲੋਕ ਹੀ ਇੱਥੇ ਆ।
ਟੋਟਲ ਕਿੰਨਾ ਕੁ ਰਕਬਾ ਸੜ ਗਿਆ ਹੋਊਗਾ ਜੀ?
ਇਹ 100 ਤੋਂ ਤਾਂ ਜ਼ਿਆਦਾ ਹੋਣਾ, 100 ਤੋਂ ਤਾਂ ਹੋਣਾ ਜ਼ਿਆਦਾ। 100 ਰਕਬੇ ਤੋਂ ਤਾਂ, 100 ਕਿੱਲੇ ਤਾਂ ਸੜੀ ਹੋਣੀ, ਵੱਧ ਨਹੀਂ ਸੜੀ ਹੋਣੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਉਹੀ ਹੁਣ ਵੇਖੋ ਜੀ, ਜੇ ਨੁਕਸਾਨ ਹੋਇਆ, ਨੁਕਸਾਨ ਚਾਹੀਦਾ, ਜਿਹਨੇ ਕੀਤਾ ਨੁਕਸਾਨ ਉਹ ਫੜਿਆ ਜਾਏ ਬੰਦਾ। ਜਿਹਨੇ ਨੁਕਸਾਨ ਕੀਤਾ ਉਹ ਫੜਿਆ ਜਾਏ ਬੰਦਾ, ਨੂੰ ਉਹ ਚਾਹੀਦਾ, ਉਹਨੂੰ ਪੁੱਛੀਏ ਵੀ ਕਿਉਂ ਸਾੜੀ ਅੱਗ ਕਣਕ ਲਾਈ ਨਾ, ਕਿਉਂ ਨੁਕਸਾਨ ਕੀਤਾ ਜ਼ਿਮੀਂਦਾਰਾਂ ਦਾ।
ਬਲਰਾਜ ਸਿੰਘ।
ਰਾਜੀ, ਇਹ ਕਿਹੜਾ ਪਿੰਡ ਹੈ ਤੇ ਕਿੱਥੇ ਅੱਗ ਲੱਗੀ ਹੈ?
ਇਹ ਪਿੰਡ ਗੱਗੋਵਾਲੀ, ਅਸੀਂ ਪਿੰਡ ਭਿੱਖਵਾਲੀ ਦੇ ਰਹਿਣ ਵਾਲੇ ਆ। ਹਾਂਜੀ।
ਤੇ ਕਿੰਨੀ ਕੁ?
ਇਹ ਠੇਕੇ ਤੇ ਅਸੀਂ ਪੈਲੀ ਲਈ ਸੀ, ਕਰੀਬ ਸਾਡੇ 3 ਕਿੱਲੇ ਸੜ ਗਏ ਆ। ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਇੱਥੇ, 40-50 ਕਿੱਲਿਆਂ ਤੋਂ ਵੱਧ ਹੋਇਆ ਨੁਕਸਾਨ।
ਵੀਡੀਓ ਨਾਲ ਜੋੜਨੀ।
ਪੂਰੀ ਫਸਲ ਪੱਕ ਕੇ ਤਿਆਰ ਹੋਈ ਦੀ ਇੱਥੇ?
ਪੂਰੀ ਫਸਲ ਪੱਕ ਕੇ ਤਿਆਰ ਹੋਈ।
ਕੋਈ ਕਾਰਨਾਂ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਜੇ ਪੂਰੇ ਰਕਬੇ ਦੀ ਗੱਲ ਕਰੀਏ ਤੇ ਕਿੰਨੀ ਕੁ ਰਕਬਾ ਸੜ ਗਿਆ ਜੀ?
ਰਕਬਾ ਮੇਰੇ ਹਿਸਾਬ ਨਾਲ 70-75 ਕਿੱਲੇ ਦੇ ਲਾਗੇ ਚਾਗੇ ਹੋ ਸਕਦਾ।
ਇੱਕੋ ਪਿੰਡ ਦਾ ਕਿ ਜਾਂ?
ਨਹੀਂ, ਇੱਕੋ ਪਿੰਡ ਦਾ, ਇੱਕੋ ਪਿੰਡ ਦਾ ਹੀ ਲਗਭਗ।
ਨਾਲ ਹੀ ਅੱਗ ਦੇ ਛੜ ਪਾਉਣੇ ਤਾਂ।
ਅਸੀਂ ਆਪ ਠੇਕੇ ਤੇ ਇੱਥੇ ਜ਼ਮੀਨ ਲਈ ਆ।
ਇਹ ਅੱਜ ਘੰਟਾ ਕੁ ਪਹਿਲਾਂ ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ, ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋ?
ਇਹ ਤਕਰੀਬਨ 70-80 ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨਾਂ ਦਾ ਨਹੀਂ ਪਤਾ ਲੱਗਾ। ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੇ ਕਾਬੂ ਪਾ ਲਿਆ ਜੀ ਅੱਗ ਤੇ?
ਹਾਂ, ਫਿਲਹਾਲ ਅਜੇ ਤੱਕ ਕਾਬੂ ਆ।
ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੱਕੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ।